ਜਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ 'ਚ ਭਾਜਪਾ ਆਗੂ ਕਰਨ ਕੌੜਾ ਵੱਲੋਂ ਬੀਜੇਪੀ ਉਮੀਦਵਾਰਾਂ ਲਈ ਚੋਣ ਪ੍ਰਚਾਰ ਸ਼ੁਰੂ, ਕਿਹਾ ਪਿੰਡਾਂ ਵਿੱਚ ਮਿਲ ਰਿਹਾ ਭਰਵਾਂ ਹੁੰਗਾਰਾ। ਜੇਕਰ ਤੁਸੀਂ PT News Punjab channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਾਹਿਬ ਜਿੰਦਾਬਾਦ। ਕੌੜਾ ਸਾਹਿਬ ਜਿੰਦਾਬਾਦ।
ਮੋਦੀ ਸਾਹਿਬ ਦੇ ਨਾਂ ਦੇ ਉੱਤੇ, ਕਮਲ ਦੇ ਫੁੱਲ ਦੇ ਨਾਂ ਦੇ ਉੱਤੇ ਅਸੀਂ ਡੋਰ ਟੂ ਡੋਰ ਜਾ ਕੇ ਚੋਣ ਪ੍ਰਚਾਰ ਕੀਤਾ ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਲੋਕ ਕਮਲ ਦੇ ਫੁੱਲ ਦੇ ਉੱਤੇ ਪੂਰਾ ਆਪਣਾ ਭਰੋਸਾ ਜਤਾਉਂਦੇ ਨੇ ਤੇ ਸਭ ਨੇ ਸਾਨੂੰ ਵਿਸ਼ਵਾਸ ਜਤਾਇਆ ਹੈ ਕਿ ਕਮਲ ਦੇ ਫੁੱਲ ਦਾ ਬਟਨ ਦੱਬਣਗੇ। ਤੇ ਮੇਰੇ ਨਾਲ ਭਗਵਾਨ ਸਿੰਘ ਜੀ ਨੇ, ਜਿਹੜੇ ਕਲਿਆਣ ਜਿਲ੍ਹਾ ਪ੍ਰੀਸ਼ਦ ਤੋਂ ਉਮੀਦਵਾਰ ਨੇ, ਤੇ ਮੇਰਾ ਛੋਟਾ ਭਰਾ ਕਮਲ ਹੈ, ਜਿਹੜਾ ਇੱਥੋਂ ਬਲਾਕ ਸਮਿਤੀ ਦੇ ਚੁਣਾਵ ਦੇ ਵਿੱਚ ਸਾਡਾ ਭਾਜਪਾ ਦਾ, ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਹੈ। ਤੇ ਪੂਰਾ ਜੋਸ਼ ਹੈ ਜੀ ਲੋਕਾਂ ਦੇ ਵਿੱਚ। ਪੂਰੇ ਪਿੰਡ ਵਿੱਚ ਅਸੀਂ ਗਏ, ਲੋਕਾਂ ਨੂੰ ਮਿਲੇ, ਸਭ ਦੇ ਦੁੱਖ ਸੁੱਖ ਸੁਣੇ। ਇਸ ਸਰਕਾਰ ਤੋਂ ਕਿਸੇ ਨੂੰ ਕੋਈ ਉਮੀਦ ਨਹੀਂ ਹੈਗੀ ਤੇ ਲੋਕ ਭਾਜਪਾ ਨੂੰ, ਨਰੇਂਦਰ ਮੋਦੀ ਸਾਹਿਬ ਦੀਆਂ ਸਕੀਮਾਂ ਨੂੰ ਤੇ ਸਾਡੇ ਕੈਂਡੀਡੇਟਸ ਦੇ ਨਾਲ ਪੂਰਾ ਹਰ ਵਕਤ ਤਿਆਰ ਨੇ ਨਾਲ ਖੜਨ ਨੂੰ, ਵੋਟ ਪਾਉਣ ਨੂੰ।
ਮੈਂ ਸੁਭਾਸ਼ ਬੀਜੇਪੀ ਤੇ ਮੇਰੇ ਜਿਹੜੇ ਸੀਨੀਅਰ ਲੀਡਰ ਨੇ ਸ੍ਰੀ ਕੌੜਾ ਸਾਹਿਬ ਜੀ, ਇਹ ਸਾਡੇ ਨਾਲ ਆਏ।
ਮੈਂ 2 ਮਿੰਟ ਬਾਅਦ ਗੱਲ ਕਰਦਾ।
ਮੇਰੇ ਪੂਰਾ ਯੂਥ, ਮੇਰੀ ਭੈਣਾਂ, ਮੇਰੀ ਮਾਤਾਵਾਂ ਜਿਹੜੇ ਸਾਡੇ ਨਾਲ ਸਵੇਰ ਤੋਂ ਹੀ, ਇਹਨਾਂ ਦੇ ਜੋਸ਼ ਦੇਖ ਕੇ ਐਂ ਲੱਗਦਾ ਕਿ ਭਾਈ ਇਸ ਵਾਰ ਝਾੜੂ ਨੂੰ ਖਿਲਾਰ ਕੇ ਹੀ ਰਹਿਣਗੇ।
ਬਿਲਕੁਲ ਖਿਲਾਰਾਂਗੇ।
ਖਿਲਾਰਾਂਗੇ ਵੀ। ਤੇ ਜਿਹੜਾ ਕਿ ਇਹਨਾਂ ਨੇ ਨਿਰਦੋਸ਼ਾਂ ਤੇ ਤੇ ਜਿਹੜੇ ਹੋਰ ਸੀਗੇ ਬੰਦੇ ਜਿਨ੍ਹਾਂ ਦੇ ਦੋਸ਼ ਨਹੀਂ ਸੀਗੇ, ਉਹਨਾਂ ਤੇ ਵੀ ਅਤਿਆਚਾਰ ਕੀਤੇ ਨੇ। ਜਿਹੜੇ ਵਾਅਦੇ ਕੀਤੇ ਸੀ, ਉਹ ਵਾਅਦਾ ਇੱਕ ਵੀ ਨਹੀਂ ਪੂਰਾ ਕੀਤਾ। ਤੇ ਜਿਸ ਵਿੱਚ ਅਸੀਂ ਜਾ ਕੇ ਡੋਰ ਟੂ ਡੋਰ ਜਾ ਕੇ ਆਏ ਹਾਂ, ਕੌੜਾ ਸਾਹਿਬ ਸਾਡੇ ਨਾਲ ਸੀ ਤੇ ਉਹ ਸਾਰੇ ਲੋਕਾਂ ਨੇ ਇਹੀ ਕਿਹਾ ਕਿ ਭਾਈ ਤੁਸੀਂ ਕੋਈ ਵੀ ਕੰਮ ਨਹੀਂ ਕੀਤਾ ਜਿਹੜੀ ਪਿਛਲੀ ਮਾੜੀ ਸਰਕਾਰ ਸੀ। ਤੇ ਸਾਰਿਆਂ ਨੇ ਇਹੀ ਕਿਹਾ ਕਿ ਮੋਦੀ ਸਾਹਿਬ ਨੂੰ ਲਿਆਇਆ ਜਾਵੇ ਤੇ ਮੋਦੀ ਸਾਹਿਬ ਤਾਂ ਆਣਗੇ ਜੇ ਸਾਡੇ ਇਸ ਵਾਰ ਸਾਡਾ ਇਹ ਪ੍ਰਚਾਰ ਜਿਹੜਾ ਸਹੀ ਸ਼ਾਂਤੀਪੂਰਵਕ ਹੋਣ ਦੇਣਗੇ ਇਹ। ਤੇ ਸਾਨੂੰ ਉਮੀਦ ਹੈ ਕਿ ਸਾਡੇ ਇਸ ਕੰਮ ਦੇ ਵਿੱਚ ਵਿਘਨ ਨਹੀਂ ਪਾਉਣਗੇ। ਤੇ ਬਾਕੀ ਅਸੀਂ ਆਪਣੇ ਤਹਿ ਦਿਲ ਤੋਂ ਪੂਰੇ ਇਸ ਪਿੰਡ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ। ਸਾਰੇ ਲੇਡੀਜ਼ ਨੇ ਸਾਡਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਕੀਤਾ। ਕੌੜਾ ਸਾਹਿਬ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਮੇਰੇ ਪਿੰਡ 'ਚ ਆਏ ਨੇ ਤੇ ਮੇਰੇ ਪਿੰਡ ਦੇ ਵਿੱਚ ਆ ਕੇ ਆਪਣੇ ਇੱਥੇ ਪ੍ਰਚਾਰ ਨੂੰ ਸਾਡੇ ਨੇਪਰੇ ਚਾੜ੍ਹਿਆ। Thank you so much Kaura Sahib.
ਮਿਹਰਬਾਨੀ ਜੀ ਭਰਾ, ਬਹੁਤ ਵਧੀਆ, ਬਹੁਤ ਵਧੀਆ, ਸ਼ੁਕਰੀਆ, ਸ਼ੁਕਰੀਆ।